ਵਾਹ ਜੀ ਵਾਹ, ਪੂਰਾ ਜੋਸ਼ ਆ ਬਾਈ ਜੀ ਗਦਾਈ ਕੀ ਪੱਤੀ ਵਾਲਿਆਂ ਵੀਰਾਂ ਦੇ ਵਿੱਚ ਜੀ। ਤੇ ਆ ਮਾਝੇ ਦੇ ਮਜਾਜ ਤੇ ਸੇਖੋਂ ਸਾਹਿਬ। ਹਾਂਜੀ ਸੇਖੋਂ ਸਾਹਿਬ ਜੀ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਸੰਗਤ ਨੂੰ ਜੀ?
ਬਹੁਤ ਵੱਡਾ ਹੁੰਗਾਰਾ ਜੀ। ਬਲਵੀਰ ਸਿੰਘ ਚੇਅਰਮੈਨ ਨਾਲ ਆ, ਸਾਰੇ ਮੋਹਤਬਰ ਬਲਾਕ ਪ੍ਰਧਾਨ, ਸਾਰੇ ਸਰਪੰਚ ਸਾਹਿਬ, ਬੜਾ ਵੱਡਾ ਹੁੰਗਾਰਾ ਮਿਲ ਰਿਹਾ ਵਾ। ਬੜੀ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਆ ਤੇ ਆਪ ਮੁਹਾਰੇ ਲੋਕ ਤੁਰਨ ਦੇ ਨਾਲ। ਕਿਰਪਾ ਚਾਹੀਦੀ ਬਾਬੇ ਨਾਨਕ ਦੀ, ਜਿਹੜੀ ਜਿੱਤ ਪੱਕੀ ਆ। 1 ਤਰੀਕ ਨੂੰ ਟੀ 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 ਕਰਾ ਦੇਣਗੇ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜਣਗੇ ਤੇ ਪੰਜਾਬੀਆਂ ਦੀ ਆਵਾਜ਼ ਬੁਲੰਦ ਹੋਊਗੀ।
ਵਾਹ ਜੀ, ਕਿੰਨੀ ਵੱਡੀ ਲੀਡ ਤੇ ਮੰਤਰੀ ਸਾਹਿਬ ਜਿੱਤਣਗੇ ਜੀ, ਅੰਦਾਜ਼ਾ ਹੈ ਕੋਈ?
1.5 ਤੋਂ 2 ਲੱਖ ਦੀ ਲੀਡ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਜਿੱਤਣਗੇ।
ਵਾਹ ਜੀ ਵਾਹ, ਵਾਹ ਜੀ ਵਾਹ। ਆ ਰਿਹਾ, ਸਾਰਿਆਂ ਦੀ ਆ ਰਹੀ ਹੈ ਜੀ। ਵਾਹ ਜੀ ਵਾਹ, 2 ਲੱਖ ਦੀ ਲੀਡ ਤੇ ਸੰਗਤਾਂ ਦੱਸ ਰਹੀਆਂ ਜੀ ਸੋਨੂੰ ਸੇਖੋਂ ਸਾਹਿਬ, ਚੇਅਰਮੈਨ ਸਾਹਿਬ। ਹਾਂਜੀ, ਆ ਸਾਡੇ ਯੋਰ ਸਿੰਘ। ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜੀ ਜਿਹੜਾ ਇਹ ਰੋਡ ਸ਼ੋਅ ਕੱਢਿਆ ਜਾ ਰਿਹਾ ਜੀ, ਆਪਣੇ ਮੈਂਬਰ ਸਾਹਿਬ ਤੇ ਹੋਰ ਵੀ ਆਗੂ ਵੀਰ ਇੱਥੇ ਪਹੁੰਚੇ ਆ ਜੀ, ਆਪਾਂ ਨੂੰ ਜਾਣਕਾਰੀ ਦੇਣਗੇ ਜੀ। ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ ਜੀ?
ਮੇਰਾ ਨਾਮ ਜੀ ਗੁਰਬਿੰਦਰ ਸਿੰਘ, ਪੰਚਾਇਤ ਮੈਂਬਰ ਸਭਰਾ ਤੋਂ।
ਤੇ ਜਿਹੜਾ ਇਹ ਅੱਜ ਮੋਟਰਸਾਈਕਲ ਰੋਡ ਸ਼ੋਅ ਕੱਢਿਆ ਜਾ ਰਿਹਾ ਜੀ, ਕਿਹੜੀ ਜਗ੍ਹਾ ਤੋਂ ਤੇ ਕਿੱਥੋਂ ਤੱਕ ਕੱਢਿਆ ਜਾਊਗਾ ਜੀ?
ਇਹ ਜੀ ਸਭਰਾ ਪਿੰਡ ਤੋਂ ਕੋਈ ਮਤਲਬ ਕਿ ਸ਼ੁਰੂ ਹੋਣ ਲੱਗਾ। ਇਸ ਵਕਤ ਹੋਰ ਵੀ ਪਿੰਡਾਂ ਤੋਂ ਜਾਂ ਮਤਲਬ ਕਿ ਸਾਡੇ ਸਭਰਾ ਪਿੰਡ ਦੀ ਕਾਫੀ ਟੀਮ ਆ ਰਹੀ ਹੈ, ਤੁਸੀਂ ਵਿਖਾਇਆ ਹੀ ਹੈ। ਤੇ ਇਹ ਇੱਧਰ ਦੀ ਦੁੱਬਲੀ, ਸੰਗਵਾਂ, ਮਤਲਬ ਕਿ ਘਰਿਆਲਾ ਵਾਇਆ ਕਾਫੀ ਪਿੰਡਾਂ ਦੇ ਵਿੱਚ ਦੀ ਘੁੰਮ ਕੇ ਆਵੇਗਾ। ਜਿਹੜਾ ਚੋਣ ਪ੍ਰਚਾਰ ਦੇ ਸੰਬੰਧਿਤ ਗਿਣਤੀ ਕਰਦੇ ਹਾਂ ਉਹ ਮਤਲਬ ਕਿ
ਕਿੰਨੇ ਵਜੇ ਤੋਂ ਇਹ ਸ਼ੁਰੂ ਹੋਊਗਾ ਜੀ?
ਬਸ ਥੋੜ੍ਹੇ ਹੋਰ ਆ, 10-15 ਮਿੰਟ ਤੱਕ ਸ਼ੁਰੂ ਹੋਏਗਾ ਜੀ।
ਤੇ ਕੀ ਬਸ
ਇਲੈਕਸ਼ਨ ਦੇ ਦਿਨ ਇੱਕ ਹੀ ਆ ਤੇ ਵੱਧ ਤੋਂ ਵੱਧ ਸੰਗਤ ਤੇ ਬਾਕੀ ਜਿਹੜਾ ਇੱਕ ਮੇਲ ਮਿਲਾਪ ਵਾਲਾ ਜਾਂ ਪਿਆਰ ਵਾਲਾ ਹੈ, ਉਹਨਾਂ ਨੂੰ ਮਿਲ ਤੋਂ ਹੀ 2 ਦਿਨ ਦਾ ਕੰਮ ਹੈ, 2 ਦਿਨ ਵਾਸਤੇ ਵੀ ਇਕੱਠੇ ਹੋਇਆ ਕਰੀਏ, ਜਿਹੜਾ ਕੋਈ ਰਹਿ ਗਿਆ ਹੈ ਬਾਕੀ।
ਬੜੇ ਹੋਰ ਵੀ ਦੇਖੀਦਾ ਵੀ ਕਿੰਨੇ ਜਿਹੜੇ ਲੋਕ ਜਿਹੜੇ ਕੋਈ ਦੂਸਰੀਆਂ ਪਾਰਟੀਆਂ ਛੱਡ ਛੱਡ ਕੇ ਵੀ ਸ਼ਾਮਲ ਹੋ ਰਹੇ ਆ ਜੀ।
ਹਾਂਜੀ, ਹਾਂਜੀ, ਉਹ ਬਹੁਤ ਇੱਕ ਦੋ ਘੱਟ ਹੈ ਜਿਨ੍ਹਾਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ।
ਜੀ ਪ੍ਰਧਾਨ ਜੀ, ਕੀ ਨਾਂ ਹੈ?
ਮੇਰਾ ਨਾਮ ਕਾਰ ਸਿੰਘ ਜੀ, ਪਿੰਡ ਦਾ ਜੀ।
ਤੇ ਅੱਜ ਜੀ ਇਕੱਠ ਕੀਤਾ ਗਿਆ ਆਮ ਆਦਮੀ
ਲਾਲ ਜੀ ਬਹੁਤ ਵੱਡਾ ਪਿੰਡਾਂ ਦੇ ਮਾਰ ਕੇ ਕਿਵੇਂ ਸੰਗਤ ਸਾਰੇ ਨੌਜਵਾਨ ਭੁੱਲਰ ਨੂੰ ਵੋਟਾਂ ਕੰਮ ਸਾਡੇ ਇੱਧਰ ਤੋਂ ਹੀ ਹੋਣੇ ਜੀ ਆ ਜਾਵੇ। ਇਹੋ ਮੰਤਰੀ ਜਿਹੜੇ ਆ, ਉਹ ਇਹਨਾਂ ਨੇ ਰਾਤ ਤੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਵੀ ਆਪ ਦਾ ਬੰਦਾ ਵਾ, ਵੱਧ ਤੋਂ ਵੱਧ ਵੱਡੀ ਲੀਡਰਾਂ।
ਪਰ ਇੱਕ ਹੋਰ ਗੱਲ ਵੇਖਣ ਨੂੰ ਬੜੀ ਮਿਲ ਰਹੀ ਹੈ ਜੀ, ਬੜੇ ਜਿਹੜੇ ਪਾਰਟੀਆਂ ਛੱਡ ਛੱਡ ਕੇ ਜਿਹੜੇ ਸ਼ਾਮਲ ਹੋ ਰਹੇ ਆਮ ਆਦਮੀ ਪਾਰਟੀ 'ਚ ਜੀ ਉਹ।
ਜੀ, ਜਦੋਂ ਹੁਣ ਪਿੰਡਾਂ ਦੇ ਵਿੱਚ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ, ਅਸੀਂ ਉਹ ਜਾਂਦੇ ਰੋਜ਼, ਉਹ ਕਹਿੰਦੇ ਆ ਵੀ ਅਸੀਂ ਆਪਦੇ ਹਲਕੇ ਨੂੰ ਵੋਟ ਪਾਈਏ। ਆਮ ਬੰਦੇ ਅਕਾਲੀ ਦਲ ਨਾਲ ਸਾਡੇ ਨਾਲ ਵੀ ਆਏ ਛੱਡ ਕੇ ਜੀ, ਹੋਰ ਵੀ ਉੱਥੇ ਸਰਪੰਚ ਜਿਹੜੇ ਬਹੁਤ ਅਕਾਲੀ ਦਲ ਦੇ ਆਏ ਆ, ਪਰ ਉਹ ਹਰ ਬੰਦੇ ਦੀ ਸੋਚ ਆ, ਉਹ ਆਂਦੇ ਅਸੀਂ ਜਿੱਥੋਂ ਕੰਮ ਲੈਣਾ, ਵੋਟ ਜਿਹੜੀ ਹੈ ਇਹ 5 ਸਾਲ ਹੀ ਹੋਣੀ ਆ, ਇਵੇਂ ਆਪਾਂ ਸੁੱਟ ਦਈਏ ਮੁੜ ਕੇ ਬੰਦਾ ਲੱਭੇ ਨਾ, ਕੋਈ ਫਾਇਦਾ ਨਹੀਂ ਹੈਗਾ ਜੀ। ਵੋਟ ਉੱਥੇ ਪਾਓ, ਬੰਦਾ ਵੇਖ ਕੇ ਵੋਟ ਪਾਓ, ਜਿਹੜਾ ਬੰਦਾ ਆਪਾਂ ਨੂੰ ਮਿਲਦਾ ਵਾ, ਵਿਚਰਦਾ ਵਾ, ਵੋਟ ਉਸ ਬੰਦੇ ਨੂੰ ਪਾਉਣੀ ਚਾਹੀਦੀ ਹੈ ਜੀ।
ਵਾਹ ਜੀ ਵਾਹ, ਬਹੁਤ ਵਧੀਆ। ਹਾਂਜੀ ਵੀਰ ਜੀ, ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਜਸਪਾਲ ਸਿੰਘ ਭੁੱਲਰ ਜੀ।
ਤੇ ਜਿਹੜਾ ਇਕੱਠ ਕੀਤਾ ਗਿਆ ਜੀ, ਕਿਸ ਸੰਬੰਧ 'ਚ ਕੀਤਾ ਹੈ?
ਇਹ ਅਸੀਂ ਰੋਡ ਸ਼ੋਅ ਕਰ ਰਹੇ ਹਾਂ ਜੀ ਅੱਜ ਪਿੰਡ ਦੇ ਵਿੱਚ, ਤੇ ਬਾਕੀ ਪਰਮਾਤਮਾ ਦੀ ਕਿਰਪਾ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਬਹੁਤ ਵੱਡੀ ਲੀਡ ਦੇ ਨਾਲ ਜਿੱਤਣਗੇ।
ਕਿਹੜਾ ਵਾਇਆ ਕਿੱਥੋਂ ਲੈ ਕੇ ਕਿੱਥੋਂ ਤੱਕ ਚੱਲਣਾ ਹੈ ਜੀ?
ਇਹ ਵੀਰ ਜੀ ਕਾਰਸੋਂ ਨੂੰ ਪਤਾ ਵਾ ਜਾਂ ਵੀਰ ਅੰਗਰੇਜ਼ ਇਹਨਾਂ ਦੇ ਨਾਲ ਅਸੀਂ ਇਹਨਾਂ ਦੇ ਮਗਰ ਮਗਰ ਜਿੱਧਰ ਨੂੰ ਆਖਣਗੇ ਉਧਰ ਨੂੰ, ਭਾਵੇਂ ਉਧਰ ਦਰਿਆ ਨੂੰ ਆਖਣ ਬੰਨ ਤੇ ਵੀ ਜਾਵਾਂਗੇ।
ਨਾਲ ਹੀ ਚੱਲੀ ਜਾਣਾ ਕੰਮ। ਵਾਹ ਜੀ ਵਾਹ, ਫੌਜਾ ਜੀ।
ਸਾਰੇ ਪਿੰਡ ਕੱਢਣੇ ਆ ਜੀ ਇੱਥੋਂ, ਜੌਰਸੋਂ ਵਾਲਾ, ਦੁਬਲੀ, ਗਵਾ, ਭੱਗੂਪੁਰ, ਇੱਥੋਂ ਹੁੰਦੇ ਹੋਏ ਇਸ ਹਲਕੇ ਦੇ ਪੂਰੇ ਪਿੰਡ ਕੱਢ ਕੇ ਤੇ ਪੱਟੀ ਜਾ ਕੇ ਰੁਕਣਾ ਹੈ ਕਾਫਲਾ ਜੀ। ਬਹੁਤ ਵੱਡਾ ਕਾਫਲਾ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਵਾਸਤੇ ਪ੍ਰਚਾਰ ਕਰਨ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਮ ਪਾਰਟੀ ਸਰਕਾਰ ਆਈ, ਬਹੁਤ ਚੰਗੀ ਸਰਕਾਰ ਆਈ, ਬੜੀਆਂ ਸਹੂਲਤਾਂ ਸਾਨੂੰ ਮਿਲਦੀਆਂ, ਜੋ ਕਿ ਅੱਗੇ ਗਰੀਬਾਂ ਨੂੰ ਕਿੰਨੀਆਂ ਸਰਕਾਰਾਂ ਆਈਆਂ, ਵੋਟਾਂ ਹੀ ਪਾ ਪਾ ਵੇਖਿਆ ਵਾ, ਕੁਛ ਨਹੀਂ ਮਿਲਿਆ, ਦਾਣਾ ਰੋਟੀ। ਜੋ ਕਿ ਆਮ ਪਾਰਟੀ ਸਰਕਾਰ ਆਈ ਨਾ, ਬਹੁਤ ਚੰਗੀ ਆਈ ਆ। ਹੁਣ ਵੇਖੀਦਾ ਜਿੱਥੇ ਜਿੱਥੇ ਇਹ ਕੁਛ ਹੁੰਦਾ ਨਹੀਂ, ਗਰੀਬਾਂ ਨੂੰ ਕੁਛ ਮਿਲਦਾ ਨਹੀਂ, ਉਹ ਸਾਰੀਆਂ ਸਹੂਲਤਾਂ ਆਮ ਪਾਰਟੀ ਸਰਕਾਰ ਦੇਂਦੀ ਆ। ਖਲੋਤੇ ਨੇ ਸੈਦੋ, ਬਲਵਾਰਾ, ਦੁਬਲੀ ਮੋੜ ਉਹਦੇ ਪੱਟੀ ਜਾ ਕੇ ਫਤਿਹ ਕਰਨਾ।
ਵਾਹ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੁੱਡ।
ਵਾਹ ਜੀ।
ਆਹ ਦੇਖੋ, ਆਮ ਆਦਮੀ ਪਾਰਟੀ ਦੀ ਇਹ ਕਾਫਲੇ 'ਚ ਬਾਈ ਜੀ ਮੋਟਰਸਾਈਕਲ ਵੱਡੀ ਗਿਣਤੀ 'ਚ ਜਿਹੜੇ ਸਭਰਾ ਤੋਂ ਤੁਰੇ ਹੋਏ ਸੀ ਜੀ, ਆ ਰਹੇ ਆ ਜੀ। ਕੁਝ ਕਾਫਲਾ ਸਾਡਾ ਇੱਧਰ ਦੀ ਆ ਰਿਹਾ ਜੀ, ਹਰ ਇੱਕ ਵੀਰ ਦੇ। ਇੱਧਰ ਵੇਖੋ, ਆਮ ਆਦਮੀ ਪਾਰਟੀ ਦੇ ਨਾਅਰੇਬਾਜ਼ੀ ਕੀਤੀ ਜਾ ਰਹੀ ਆ ਤੇ ਬਲਾਕ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ। ਆਮ ਆਦਮੀ ਪਾਰਟੀ! ਡਾਕਟਰ ਸਾਹਿਬ। ਵਾਹ ਜੀ ਵਾਹ, ਵਾਹ ਜੀ ਵਾਹ। ਪਿੰਡ ਬਰਬਾਲਾ ਦੇ ਵਿੱਚ ਜੀ ਇਹ ਕਾਫਲਾ ਲੰਘ ਚੁੱਕਾ ਹੈ ਜੀ। ਤੁਸੀਂ ਦੇਖਦੇ ਆ ਕਿ ਹੁਣ ਇਹ ਕਾਫਲਾ ਬਰਬਾਲੇ ਪਹੁੰਚ ਚੁੱਕਾ ਹੈ ਜੀ। ਪਿੰਡ ਸਭਰਾ ਤੋਂ ਕਾਫਲਾ ਚੱਲਿਆ ਜੀ, ਕਾਫਲਾ ਮੇਰਾ ਕਰੋ। ਜਿੰਦਾਬਾਦ। ये शाखा गांव के बाहर निकल के देख, माहौल कुछ ठीक नजर नहीं आ रहा। सारे लोग आम आदमी पार्टी के साथ कंधा मिलाकर खड़े हो गए जी। ਹੋਰ ਜੀ ਅਫਸਰੋ, ਇਹ ਸ਼ਾਖਾ ਧੂੜਾਂ ਪੱਟੀ ਜਾਂਦੇ ਆ ਇਹ ਮਾਝੇ ਦੇ ਮਝੈਲ। ਦੂਰ ਤੱਕ ਤੁਹਾਨੂੰ ਨਜ਼ਰ ਆ ਰਿਹਾ ਜੀ ਇਹ ਮੋਟਰਸਾਈਕਲਾਂ ਦੇ ਕਾਫਲੇ। ਜਿੰਦਾਬਾਦ, ਜਿੰਦਾਬਾਦ। ਜਿਹੜੀ ਇਹ ਮੋਟਰਸਾਈਕਲ ਰੈਲੀ ਸਵੇਰੇ ਵੇਰ ਤੋਂ ਪਿੰਡ ਸਭਰਾ ਤੋਂ ਸ਼ੁਰੂ ਹੋਈ ਸੀ, ਪਿੰਡਾਂ ਵਿੱਚ ਦੀ ਘੁੰਮਦੇ ਘੁੰਮਦੇ ਬਾਈ ਜੀ ਪੱਟੀ
ਪਿੰਡ ਸਭਰਾ ਤੋਂ ਬਲਾਕ ਪ੍ਰਧਾਨ ਅਵਤਾਰ ਸਿੰਘ ਦੀ ਰਹਿਨੁਮਾਈ ਹੇਠ
ਸ਼ੁਰੂ ਹੋਈ ਸੀ, ਚੱਲਿਆ ਸੀ ਜੀ ਕਾਫਲਾ ਇਹ, ਤੇ ਹੁਣ ਪੱਟੀ ਪਹੁੰਚ ਚੁੱਕਾ ਹੈ ਜੀ। ਸਾਰੇ ਵੀਰ ਜਿਹੜੇ ਹਰ ਇੱਕ ਪਿੰਡ ਪਿੰਡ ਦੇ ਆਗੂ ਵੀਰ ਨਾਲ ਆ, ਜੋਤੀ ਸ਼ਾਹ ਵਾਲੇ ਸਰਪੰਚ ਸਾਹਿਬ ਨਿੰਦਰ ਸਿੰਘ ਵੀਰ ਸਾਡਾ, ਹਾਂ ਹਾਂ, ਭੋਲਾ ਵੀਰ, ਗੁਰਲਾਲ ਸਿੰਘ ਜੀ, ਗੁਰਮੀਤ ਸਿੰਘ ਸੰਗਵਾਂ ਵਾਲੇ ਵੀਰ, ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਜੀ। ਵੇਖੋ ਜਿਹੜਾ ਇਹ ਕਾਫਲਾ ਸਵੇਰ ਤੋਂ ਲੈ ਕੇ ਰਵਾਨਾ ਹੋਏ ਸੀ ਤੇ ਪਿੰਡਾਂ ਵਿੱਚ ਦੀ ਘੁੰਮਦੇ ਘੁੰਮਦੇ ਪੱਟੀ ਸ਼ਹਿਰ ਪਹੁੰਚ ਚੁੱਕਿਆ ਜੀ, ਪਹੁੰਚ ਚੁੱਕਿਆ ਜੀ। ਹਾਂਜੀ ਵੀਰ ਜੀ, ਕੀ ਨਾਂ ਹੈ ਜੀ?
ਬਿਆਨ ਸਿੰਘ ਸੈਦੋ ਜੀ।
ਤੇ ਕੀ ਕਹਿਣਾ ਚਾਹੁੰਦੇ, ਅੱਜ ਸਵੇਰ ਤੋਂ ਜਿਹੜਾ ਇਹ ਕਾਫਲਾ ਸਭਰਾ ਤੋਂ ਰਵਾਨਾ ਹੋਇਆ ਸੀ, ਕਿਹੋ ਜਿਹਾ ਸਾਥ ਮਿਲ ਰਿਹਾ ਜੀ ਲੋਕਾਂ ਨੂੰ?
ਦੇਖੋ ਜੀ, ਬਹੁਤ ਵਧੀਆ ਸਾਥ ਆ। ਸਰਦਾਰ ਲਾਲਜੀਤ ਸਿੰਘ ਭੁੱਲਰ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ। ਪਿੰਡਾਂ ਦੇ ਵਿੱਚੋਂ ਬਹੁਤ ਵਧੀਆ ਭਰਵਾਂ ਹੁੰਗਾਰਾ ਵਾ। ਜਿੰਨੇ ਵੀ ਪਿੰਡਾਂ ਦੇ ਵਿੱਚੋਂ ਮੋਹਤਬਾਰ ਸੱਜਣ ਆ, ਬਹੁਤ ਜਿਹੜੇ ਨਾਮਵਰ ਵੀਰ, ਮੇਰੇ ਵੀਰ, ਜਿਹੜੇ ਵੀ ਮੈਂਬਰ ਜੋ ਸਰਪੰਚ ਸਾਬਕਾ, ਜਿੰਨੇ ਵੀ ਵੱਧ ਤੋਂ ਵੱਧ ਆ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਸਾਥ ਦੇ ਰਹੇ ਆ। ਸਰਦਾਰ ਲਾਲਜੀਤ ਸਿੰਘ ਭੁੱਲਰ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ, ਕਿਉਂਕਿ ਬਹੁਤ ਹੀ ਹਰਮਨ ਪਿਆਰੇ ਨੇਤਾ ਵਾ ਇਹ। ਤੁਹਾਨੂੰ ਵੀ ਪਤਾ ਇਹਨਾਂ ਬਹੁਤ ਵਧੀਆ ਕੰਮ ਕਰਾਏ ਆ ਤੇ ਗਾਂਹ ਵੀ ਅਸੀਂ ਚਾਹੁੰਦੇ ਹਾਂ ਕਿ ਪਾਰਲੀਮੈਂਟ 'ਚ ਜਾ ਕੇ।
ਸਰਦਾਰ ਲਾਲਜੀਤ ਸਿੰਘ ਭੁੱਲਰ ਬਹੁਤ ਵੱਡੀ ਲੀਡ ਨਾਲ ਜਿੱਤ ਰਿਹਾ, ਕਿਸੇ ਨਾਲ ਕੋਈ ਮੁਕਾਬਲਾ ਨਹੀਂ ਆ। ਸਿਰਫ ਇਹ ਹਵਾ ਵਾ ਲੋਕਾਂ ਦੀ ਵੀ ਐ ਹੋ ਜੂ ਉਹ ਜੂ, ਕੁਛ ਨਹੀਂ ਆ। ਵੱਡੀ ਲੀਡ ਨਾਲ ਜਿੱਤ ਗਏ। ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਲੋਕ ਸਭਾ ਵਿੱਚ ਭੇਜਾਂਗੇ ਤੇ ਸਾਡੇ ਪੰਜਾਬ ਦੀ ਆਵਾਜ਼ ਲੋਕ ਸਭਾ 'ਚ ਬੁਲੰਦ ਕਰਨਗੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ। ਪਿੰਡਾਂ ਦੇ ਪਿੰਡ ਸਰਦਾਰ ਲਾਲਜੀਤ ਸਿੰਘ ਭੁੱਲਰ ਨਾਲ ਸਾਰੇ ਹੀ ਇੱਕ ਵੱਡੇ ਤੁਰੇ ਹੋਏ ਆ ਤੇ ਵੱਡੇ ਕਾਫਲੇ, ਬਹੁਤ ਭਰਵਾਂ ਹੰਗਾਰਾ ਮਿਲ ਰਿਹਾ ਜੀ ਪਿੰਡ 'ਚੋਂ।
ਮਣੀ ਪਾਣੀ ਪਰ ਬਿਲਕੁਲ ਜੀ, ਭਰਵਾਂ ਹੰਗਾਰਾ ਹੈ ਵੀਰ ਜੀ।
ਬਹੁਤ ਉਤਸ਼ਾਹ ਵਾ ਲੋਕਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ, ਪੂਰਾ ਉਤਸ਼ਾਹ ਜੀ।
ਚੀਕਾਂ ਮਰਾ ਦੇਣੀਆਂ ਇਹਨਾਂ ਨੇ ਜਦੋਂ 2022 ਚ ਮਰਾਈਆਂ ਤੇ 2024 ਚ ਚੀਕਾਂ ਮਰਾ ਦੀਆਂ ਤੇ 27 ਚ ਪਹੁੰਚ ਗਈਆਂ ਇਹਨਾਂ ਦੀਆਂ।
ਜਿਵੇਂ ਮਰਾਈਆਂ ਸੀ। ਵਾਹ ਜੀ ਵਾਹ। ਤੇ ਲੋਕ ਮਨੋ ਨਾਲੇ ਜੀ ਪੂਰਾ ਮੰਤਰੀ ਸਾਹਿਬ ਸਾਡੇ ਜੀ।
ਲਾਲਜੀਤ ਹੋਈ ਵੀ ਆ।
ਮਨਿੰਦਰ ਸਿੰਘ ਸੈਦੋ ਵੀਰ ਜੀ। ਹਾਂਜੀ ਹਾਂਜੀ, ਮਨਿੰਦਰ ਸਿੰਘ ਸੈਦੋ ਵਾਲਾ ਵੀ ਤੁਹਾਡਾ।
ਇਹ ਵੀਰ ਗੱਲ ਸੁਣੋ ਇਹ।
ਸਰਦਾਰ ਪਿਆਰ ਸਿੰਘ ਸੈਦੋ ਸਾਹਿਬ ਜੀ ਦੱਸਣਗੇ ਜਿਹੜਾ ਕਾਫਲਾ ਪਿੰਡ ਸਭਰਾ ਤੋਂ।
ਅਸੀਂ ਸਹੀ ਸ਼ਾਮਲ ਕਰਕੇ ਉਰੇ ਪ੍ਰਧਾਨ ਜੀ ਦੇ ਨਾਲ ਜਿਸ ਤਰ੍ਹਾਂ ਕਿ ਜੋੜਸੋਂ ਲਾਗੇ ਦੁੱਬਲੀ, ਬਰਵਾਲਾ, ਚੀਮਾ, ਸੰਗਵਾ, ਭੱਗੋ, ਰਾਲ ਤੇ ਸਾਰਾ ਇਕੱਠ ਹੋ ਗਿਆ ਵਾ। ਇਹ ਭੁੱਲਰ ਸਾਹਿਬ ਦੀ ਯਕੀਨੀ ਅਸੀਂ ਆਰਾਮ ਨਾਲ ਜਿੱਤਣ ਡਏ ਆ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਲੋਕ ਸਭਾ ਵਿੱਚ ਵੀ ਮੰਤਰੀ ਬਣਨਗੇ ਤੇ ਇਸ ਤਰ੍ਹਾਂ ਵੱਧ ਤੋਂ ਵੱਧ ਲੋਕਾਂ ਦੇ ਕੰਮ ਹੋਣਗੇ ਤੇ ਵਿਸ਼ਵਾਸ ਤਰੀਕ ਝਾੜੂ ਦੇ।
ਤਾਂ ਜੀ ਕਰਬੂਤਾ ਕੇ ਕਿ ਮਿਲ ਰਹੀ ਜੀ ਪਹਿਲੀਆਂ ਸਰਕਾਰਾਂ ਤੇ ਲਾ।
ਇਹ ਤੇ ਰਜਿਆ ਲਾਲ ਸਿੰਘ ਘੰਟਾ ਦੂਰੇ ਚੱਕਰ ਲੋਕਾਂ ਨੂੰ ਆ ਵੀ ਇੰਨੀ ਵਧੀਆ, ਬਹੁਤ ਜ਼ਿਆਦੀ।
ਵੀ ਕੋਈ
ਉੱਠ ਕੇ।
ਦੇਖੋ ਕਾਫਲਾ ਬਈ।
ਨਾਲ।